ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਜੁਤ ਨਸ਼ਾ ਵਿਰੋਧ ਵੱਡੀ ਗਈ ਮੁਹਿੰਮ ਦੇ ਤਹਿਤ ਅੱਜ ਮਿਸਰ ਦਿਹਾਤੀ ਪੁਲਿਸ ਵੱਲੋਂ ਚਾਰ ਨਸ਼ਾ ਤਸਕਰੀ ਪ੍ਰਾਪਟੀ ਕਰਵਾਈ ਗਈ ਫ੍ਰੀਜ ਛੜੇ ਛੜੇ ਪਿੰਡਾਂ ਦੇ ਛੜੇ ਛੜੇ ਤਸਕਰੀ ਇਹ ਮਾ ਜੋ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਜੁਤ ਨਸ਼ਾ ਵਿਰੋਧ ਦੇ ਤਹਿਤ ਮਾਨਜੂਤੀ ਜੀ ਸਾਹਿਬ ਦੀ ਡਾਇਰੈਕਸ਼ਨ ਤੇ ਮਾਨਜੂਗ ਐਸਐਸਪੀ ਸਾਹਿਬ ਦੇ ਨਿਸ਼ਾ ਨਿਰਦੇਸ਼ਨ ਤੇ ਜਿਹੜਾ ਵਾ ਇਹ ਗੈਰਕਾਨੂੰਨੀ ਧੰਦਾ ਕਰਨ ਨਸ਼ੀਲੀ ਨਸ਼ੀਲੀਆਂ ਪਦਾਰਥਾਂ ਧੰਦਾ ਕਰਨ ਵਾਲਿਆਂ ਦੇ ਖਿਲਾਫ ਪਿਛਲੇ ਅੱਸੀ ਦਿਨਾਂ ਕਰਵੀ ਕਰਕੇ ਇਹਨਾਂ ਦੀਆਂ ਪ੍ਰਾਪਰਟੀਆਂ ਨੂੰ ਜਿਹੜਾ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਰੀਜ਼ ਕੀਤਾ ਗਿਆ ਵਾ ਉਸ ਸਬੰਧ ਵਿੱਚ ਚਾਰ ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਨੇ ਬਣੀ ਦੇ ਵਿੱਚ ਜੋ ਸਿੰਘ ਸਾਡਾ ਮਕਰ ਸਿੰਘ ਦੀ ਸੀ ਉਹਦੀ ਪ੍ਰਾਪਰਟੀ ਜਿਹੜੀ ਹੈਗੀ 52 ਲੱਖ ਤੇ 80 ਹਜ਼ਾਰ ਦੀ ਸੀ ਇਸ ਤੋਂ ਇਲਾਵਾ ਦੋ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸੀ ਤੇ ਅ ਚੰਦ ਚੀਚੇ ਵਿੱਚ ਹੈਗੀਆਂ ਸੀ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਸੁਬਾਸ਼ ਸ਼ਾਨੋ ਨਿਰਮਲ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਚੀਚੇ ਨੇ ਆ ਜੀ ਇਸ ਤੋਂ ਇਲਾਵਾ ਜਿਹੜੀ ਲਵਪ੍ਰੀਤ ਸਿੰਘ ਲਵ ਪੁੱਤਰ ਦਲਬਖ ਸਿੰਘ ਵਾਸੀ ਰਾਜੇਟਾਲ ਦੀਆਂ ਇਹ ਪ੍ਰਾਪਰਟੀਆਂ ਫ੍ਰੀਜ ਹੋਈਆਂ ਨੇ ਇਹਨਾਂ ਚਾਹ ਪ੍ਰਾਪਰਟੀਆਂ ਦੀ ਕੁੱਲ ਕੀਮਤ 1 ਕਰੋੜ 33 ਲੱਖ 42500 ਰੁਪਿਆ ਬਣਦੀ ਆ ਪਰਾਪਰਟੀ ਫ੍ਰੀਜ ਹੁੰਦੇ ਆਰਡਰ ਜਿਹੜੇ ਅਸੀਂ ਇਹ ਇਹਨਾਂ ਦੇ ਘਰਾਂ ਤੇ ਚੁੱਕਾ ਦਿੱਤੇ ਤੇ ਕੀ ਅਪੀਲ ਕਰਨੀ ਜਾਊਗੀ ਮੈਂ ਅਪੀਲ ਕਰਨੀ ਚਾਹਣਾ ਕਿ ਜਿਹੜੇ ਮਾੜੇ ਧੰਦੇ ਦੇ ਵਿੱਚ ਲੋਕ ਬੜੇ ਨੇ ਉਹ ਇਹਨੂੰ ਛੱਡ ਕੇ ਤੇ ਮਿਹਨਤ ਮਿਹਨਤ ਦੀ ਵਾਲ ਧਿਆਨ ਦੇਣਾ ਨਹੀਂ ਤੇ ਇਹਨਾਂ ਲੋਕਾਂ ਦੇ ਖਿਲਾਫ ਜਿੱਦਾਂ ਪਿੱਛੇ ਕਾਰ ਵੀ ਹੁੰਦੀ ਹੈ ਇਹ ਗਾਂ ਵੀ ਸਖਤ ਤੋਂ ਸਖਤ ਕਾਰ ਵੀ ਕਰਕੇ ਇਦਾਂ ਹੀ ਪ੍ਰਾਪਰਟੀਆਂ ਫ੍ਰੀ ਹੁੰਦੀਆਂ ਨੇ